ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੱਡੀ ਲੁੱਟਣ ਆਏ ਤਿੰਨ ਲੁਟੇਰਿਆਂ ਨੇ ਗੱਡੀ ਦੇ ਮਾਲਕ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਗੱਡੀ ਲੁੱਟਣ ਆਏ ਤਿੰਨ ਲੁਟੇਰਿਆਂ ਨੇ ਗੋਲੀ ਮਾਰ ਕੇ ਗੱਡੀ ਦੇ ਮਾਲਕ ਦਾ ਕਤਲ ਕਰਤਾ, ਜਿਸ ਦੀ ਪਛਾਣ ਸਮੀਰ ਕਟਾਰੀਆ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੀ ਉਮਰ ਲਗਭਗ ਤੀਹ ਸਾਲ ਦੱਸੀ ਜਾ ਰਹੀ ਹੈ ਤੇ ਉਹ ਪਟਿਆਲਾ ਦੇ ਸਰਹੰਦੀ ਬਾਜ਼ਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮਿਲੀ ਜਾਣਕਾਰੀ ਮੁਤਾਬਕ ਘਟਨਾ ਵਾਲੀ ਜਗ੍ਹਾ ਤੇ ਹਮਲਾਵਰਾਂ ਵੱਲੋਂ ਬੱਤੀ ਬੋਰ ਦੀ ਪਿਸਟਲ ਨਾਲ ਹਵਾਈ ਫਾਇਰ ਕੀਤਾ ਗਿਆ ਅਤੇ ਗੱਡੀ ਲੁੱਟ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਹ ਕੋਸ਼ਿਸ਼ ਨਾਕਾਮ ਰਹੀ। ਗੱਡੀ ਲੁੱਟਣ ਤੋਂ ਕੁਝ ਦੂਰੀ ਬਾਅਦ ਹੀ ਗੱਡੀ ਦਾ ਹਾਦਸਾ ਵਾਪਰ ਗਿਆ ਅਤੇ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਅਤੇ ਹਮਲਾਵਰ ਫਰਾਰ ਹੋ ਗਏ। ਇਸ ਘਟਨਾ ਦੇ ਵਿੱਚ ਗੱਡੀ ਦੇ ਮਾਲਕ ਸਮੀਰ ਕਟਾਰੀਆ ਦੀ ਮੌਤ ਹੋ ਗਈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਪਟਿਆਲਾ ਤੋਂ ਜਤਿੰਦਰ ਕੁਮਾਰ ਅਤੇ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਕ੍ਰਿਸ਼ਨਾ ਨਾਮ ਹੈ ਜੀ।
ਕੀ ਵਾਕਿਆ ਕੀ ਹੋਇਆ ਉਰੇ?
ਉਰੇ ਵਾਕਿਆ ਮੈਂ ਅਤੇ ਮੇਰੇ ਦੋਸਤ ਆਏ ਸੀਗੇ ਸਮੀਰ ਕਟਾਰੀਆ, ਉਰੇ ਦੁੱਧ ਲੈਣ ਆਏ ਸੀ। ਅਸੀਂ ਦੁੱਧ ਲੈ ਕੇ ਖਾਣ ਲਈ ਪੈਟੀਜ਼ ਲਿੱਤੀ ਸੀ ਅਤੇ ਗੁਲਾਬ ਜਾਮੁਨ ਲਿੱਤੇ ਸੀਗੇ। ਲੈ ਕੇ ਖੜ੍ਹੇ ਸੀਗੇ ਸਾਈਡ 'ਤੇ, ਇੰਨੇ 'ਚ ਤਿੰਨ ਬੰਦੇ ਆਏ, ਵਾਰਦਾਤ ਇਹਨਾਂ ਦੀ ਤਾਕੀ ਖੋਲ੍ਹ ਕੇ ਵਾਰਦਾਤ ਕੀਤੀ, ਫਾਇਰ ਕੀਤੇ। ਮੈਂ ਉਤਰ ਕੇ ਪਿੱਛੇ ਨੂੰ ਭੱਜਿਆ, ਇੰਨੇ 'ਚ ਉਹ ਗੱਡੀ ਲੈ ਕੇ ਫਰਾਰ ਹੋ ਗਏ।
ਕਿਹੜੀ ਜਗ੍ਹਾ ਤੇ ਹੋਈ ਹੈ ਗੱਲ ਸਾਰੀ?
ਇਹ ਪਿੱਛੇ ਹੋਈ ਹੈ ਜੀ, ਸੀ ਰੋਡ ਦੀ ਸਟਾਰਟਿੰਗ 'ਤੇ, ਪਾਸੀ ਰੋਡ ਦੀ ਸਟਾਰਟਿੰਗ 'ਤੇ।
ਪਾਸੀ।
ਕੀ ਫਾਇਰ ਕੀ ਮਤਲਬ ਹਵਾਈ ਫਾਇਰ ਕੀਤੇ ਹੈ ਜਾਂ ਸਮੀਰ ਦੇ ਮਾਰੇ?
ਸਰ, ਮਾਰਿਆ ਕਰਕੇ ਉਹਨਾਂ ਵੱਲ ਕੀਤਾ ਸੀ ਜੀ ਫਾਇਰ।
ਕਿੰਨੇ ਕਿੰਨੇ ਲੋਕ ਸੀਗੇ ਉਹ?
ਤਿੰਨ ਬੰਦੇ ਸੀ।
ਕੀ ਉਹਨਾਂ ਨੇ ਨਕਾਬਪੋਸ਼ ਸੀਗੇ ਜਾਂ?
ਕੁਛ ਨਹੀਂ ਪਾਇਆ ਹੋਇਆ ਸੀਗਾ, ਖੁੱਲ੍ਹੇ ਮੂੰਹ ਸੀਗੇ ਤਿੰਨੋਂ ਹੀ। ਆਪਣਾ ਮਤਲਬ ਜੋ ਮੈंने ਦੇਖੇ ਨੇ, ਉਹ ਹਿੰਦੂ ਹੀ ਸੀਗੇ, ਸਰਦਾਰ ਵੀ ਨਹੀਂ ਸੀਗੇ।
ਤੇ ਸਮੀਰ ਹੁਣ ਡੈੱਡ ਹੋ ਗਿਆ?
ਹਾਂਜੀ।
ਸਮੀਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਕਿਲ੍ਹਾ ਚੌਂਕ ਕ੍ਰਿਸ਼ਨਾ ਗਲੀ ਦੇ ਰਹਿਣ ਵਾਲੇ ਨੇ ਜੀ। ਉਹ ਹੈ, ਉਹਨਾਂ ਦੀ ਵਾਈਫ ਹੈ, ਮਦਰ ਹੈ, ਬ੍ਰਦਰ ਹੈ, ਬ੍ਰਦਰ ਦੀ ਵਾਈਫ ਹੈ, ਬੱਚੇ ਹੈ।
ਬੱਚੇ ਕਿੰਨੇ ਨੇ ਸਮੀਰ ਕੋ?
ਇੱਕ ਨੇ ਜੀ।
ਤੇ ਉਹਦੀ ਵਾਈਫ ਵਗੈਰਾ ਵੀ ਪ੍ਰੈਗਨੈਂਟ ਹੈ?
ਹਾਂਜੀ।
ਤੇ ਹੁਣ ਪਰਿਵਾਰ ਨੂੰ ਕੁਝ ਪਤਾ ਲੱਗਿਆ, ਦੱਸਿਆ ਤੁਸੀਂ?
ਨਹੀਂ, ਹਜੇ ਭਈਆ ਨੂੰ ਮੈਂ ਉਹਨਾਂ ਦੇ ਬੜੇ ਭਈਆ ਨੂੰ ਫੋਨ ਕਰਤਾ ਸੀਗਾ ਵੀ ਉਹ ਕਰ
ਹੂੰ। ਕਿੰਨੇ ਸਮੇਂ ਤੋਂ ਤੁਸੀਂ ਸਮੀਰ ਦੇ ਨਾਲ ਹੋ?
ਹੋ ਗਏ ਜੀ, ਜਾਣਦੇ ਨੇ ਕਾਫੀ ਟਾਈਮ ਤੋਂ, ਬ- ਦੋਸਤ ਨੇ ਜੀ।
ਹੂੰ, ਠੀਕ।
ਵਾਰਦਾਤ ਵਾਪਰੀ ਆ, ਆਖਿਰਕਾਰ ਮਾਮਲਾ ਕੀ ਹੈ ਪੂਰਾ ਸਾਰਾ?
ਤਾਂ ਥਾਣਾ ਸਿਵਲ ਲਾਈਨ ਨੂੰ ਰਾਤ ਨੂੰ ਲਗਭਗ ਦੋ ਵਜੇ ਇੰਟੀਮੇਸ਼ਨ ਆਈ ਸੀ ਕਿ ਪਾਸੀ ਰੋਡ ਇਨਵਾਇਰਨਮੈਂਟ ਪਾਰਕ ਦੇ ਸਾਹਮਣੇ ਇੱਕ ਗੱਡੀ ਐਕਸੀਡੈਂਟ ਹੋਈ ਹੈ। ਬਾਅਦ 'ਤੇ ਜਦੋਂ ਮੌਕਾ ਪਹੁੰਚ ਕੇ ਚੈੱਕ ਕੀਤਾ ਗਿਆ ਤਾਂ ਸਾਨੂੰ ਕੰਪਲੀਟ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਰ ਕਟਾਰੀਆ ਨਾਮ ਦੇ ਬੰਦੇ ਤੇ ਜਾਨਲੇਵਾ ਹਮਲਾ ਹੋਇਆ ਸੀਗਾ ਔਰ ਉਹਨੂੰ ਕੋਲੰਬੀਆ ਏਸ਼ੀਆ ਹਸਪੀਟਲ ਸ਼ਿਫਟ ਕਰਤਾ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਈ ਹੈ। ਮੌਕੇ ਤੇ ਤੁਸੀਂ ਦੇਖੋ, ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਹੋਇਆ ਹੈ ਔਰ ਮੌਕੇ ਤੇ ਸਾਨੂੰ ਇੱਕ ਐਮਟੀ ਮੈਗਜ਼ੀਨ ਔਰ ਇੱਕ ਐਮਟੀ ਸੈੱਲ ਵੀ ਬਰਾਮਦ ਹੋਇਆ ਹੈ। ਇਹ ਪ੍ਰਾਈਮ ਫੇਸੀਆ ਮਰਡਰ ਦਾ ਇੰਸੀਡੈਂਟ ਲੱਗ ਰਿਹਾ ਹੈ। ਬੈਕ ਐਂਡ ਕੀ ਕਾਰਨ ਹੈ ਔਰ ਕਿਸ ਕਰਕੇ ਹੋਇਆ, ਅਸੀਂ ਤਫਤੀਸ਼ ਕਰ ਰਹੇ ਹਾਂ।